ਅੱਜ ਕੋਟ ਵਾਲੇ ਰਾਹ ਦੇ ਵਿੱਚ ਜਿਹੜਾ ਮੇਨ ਸਪਲਾਈ ਆਪਣੀ ਇਧਰੋਂ ਕੋਟ ਵਾਲੇ ਵਾਟਰ ਬਾਕਸ 'ਚੋਂ ਆਉਂਦੀ ਆ, ਡੇਲੂਆਂ ਵਾਲਾ ਕੋਟ ਵਾਲਾ ਜਿਹੜਾ ਇਹ ਵੱਜਦਾ ਹੈਗਾ ਵਾਟਰ ਬਾਕਸ, ਕਿਉਂਕਿ ਆਪਣੇ ਮਸ਼ਹੂਰ ਆ ਕੋਟ ਵਾਲਾ ਵਾਟਰ ਬਾਕਸ ਹੀ ਕਹਿੰਦੇ ਨੇ ਇਹ ਖੇਤਾਂ 'ਚ ਬਈ, ਕਿਹੜਿਆਂ 'ਚ ਜਾਂਦੇ, ਡੇਲੂਆਂ ਵਾਲਿਆਂ ਦੇ 'ਚ।
ਡੇਲੋਂ ਡੇਲੋਂ ਨੇ
ਤੇ ਇਧਰੋਂ ਜਿਹੜੀ ਮੇਨ ਸਪਲਾਈ ਆਪਣੇ ਪਿੰਡ ਨੂੰ ਜਾਂਦੀ ਆ, ਤੇ ਕਾਫੀ ਟਾਈਮ ਲੰਬੇ ਦੀ ਜਿਹੜੀ ਇਹ ਪ੍ਰੋਬਲਮ ਸੀਗੀ ਤੇ ਕਈ ਜੋੜ ਸੀਗੇ। ਇੱਕ ਰਾਹ ਵੀ ਪੱਕਾ ਕਰ ਰਹੇ ਨੇ ਵੀਰ, ਅਸੀਂ ਵੀਡੀਓ ਪਾਈ ਹੈਗੀ ਇੱਕ, ਤੁਹਾਨੂੰ ਦਿਖਾਵਾਂਗੇ ਵੀਡੀਓ ਵੀ, ਤੁਸੀਂ ਦੇਖੋ। ਤੇ ਕਾਰਨ ਵੀ ਰਾਹ ਬਣਾਉਣ ਦੇ ਕਾਰਨ ਨਾਲੇ ਤਾਂ ਜੋੜਾਂ ਦਾ ਹੱਲ ਹੋ ਗਿਆ। ਤੇ ਸਾਡੇ ਵੀਰ ਇੱਧਰ ਖੜੇ ਨੇ ਸਰਬਜੀਤ ਸਰਬਾ, ਸਾਰੇ ਜਾਣਦੇ ਹੀ ਨੇ। ਤੇ ਲਗਭਗ ਇਹਨਾਂ ਨੂੰ ਕਾਫੀ ਟਾਈਮ ਹੋ ਗਿਆ ਲੰਬੇ ਸਮੇਂ ਦੇ ਵਿੱਚ ਜਿਵੇਂ ਆਪਣੇ ਪਿੰਡ Akkanwali ਦੇ ਵਿੱਚ ਵਾਟਰ ਬਾਕਸ ਦੀ ਸਪਲਾਈ ਚਲਾ ਰਹੇ ਨੇ, ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਨੂੰ ਪਤੀ ਆ, ਮੈਂ ਅੱਜ ਕਹਿ ਹੀ ਦਿੰਨਾ ਗਾ, ਉਸ ਲੰਬਾ ਰਹੇ ਨੇ ਲੰਬੇ ਸਮੇਂ ਦੇ ਵਿੱਚੋਂ, ਬੁੜੀਆਂ ਦੀ ਵੀ ਸੁਣਦੇ ਨੇ ਇਹ, ਉਹਨਾਂ ਦੀਆਂ ਵੀ ਜਿਹੜੀਆਂ ਝਿੜਕਾਂ ਨੇ, ਲੋਕ ਕੋਈ ਕੁਛ ਬੋਲਦਾ ਕੋਈ ਕੁਛ ਬੋਲਦਾ, ਸਾਡੇ ਵਰਗੇ ਨੂੰ ਇਹ ਨਹੀਂ ਪਤਾ ਕਿੱਥੇ ਖੜ੍ਹ ਲਿਆ ਕਰੋ ਇਦਾਂ ਦੇ। ਤੇ ਜਿਹੜੇ ਆਪੋ ਆਪਣੀ ਇਹ ਜ਼ਿੰਮੇਵਾਰੀ ਸਮਝ ਕੇ ਹਰ ਇੱਕ ਥਾਂ ਦੇ ਵਿੱਚ ਜਿਹੜੇ ਇਹ ਜੋੜ ਆ ਆਪ ਖੁਦ ਲਵਾਉਂਦੇ ਨੇ। ਤੇ ਇਹਨਾਂ ਨੇ ਪਹਿਲਾਂ ਵੀ ਲਵਾਏ ਸੀ, ਪਹਿਲਾਂ ਜੋੜ ਆ ਜਿਹੜੇ ਪ੍ਰੈਸ਼ਰ ਕਰਕੇ ਲੀਕ ਹੋ ਗਏ ਸੀ, ਅੱਜ ਜੋੜ ਲਾਉਣ ਆਇਆ।
ਪਲਾਸਟਿਕ ਦੇ
ਉਹ ਪਹਿਲਾਂ ਪਲਾਸਟਿਕ ਦੇ ਸੀ, ਅੱਜ ਜਿਹੜੇ ਦੇਗੀ ਮੰਗਵਾਏ ਨੇ ਜੁਨ ਆਪਣੇ ਡੀਜਵੈਂਡ।
ਦੇਗੀ।
ਮੋਟਰਸਾਈਕਲ ਤੋਂ ਐਨਕ ਲਿਆਈ।
ਤੇ ਅਸੀਂ ਗੱਲਬਾਤ ਕਰਦੇ ਹਾਂ ਸਾਡੇ ਸਰਬਜੀਤ ਨਾਲ, ਉਹਨਾਂ ਨੇੜੇ ਹੋਇਆ ਬਈ ਮਾੜਾ ਜਿਹਾ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਆਪਣੇ ਆ ਜੋੜ ਨੇ, ਚਾਰ ਜੋੜ ਨੇ ਜਿਹੜੇ ਲੀਕ ਨੇ, ਤੇ ਕਾਫੀ ਟਮੇ ਸਮੇਂ ਦੀ ਜਿਹੜੀ ਲੰਬੀ ਇਹ ਪ੍ਰੋਸੈਸ ਚੱਲ ਰਿਹਾ ਸੀ, ਤੁਸੀਂ ਮਹਿਕਮੇ ਤੋਂ ਕਹਿ ਕੇ ਹੁਣ ਜਿਹੜੇ ਡੀਜਮੈਂਟ ਲਏ ਨੇ, ਤੇ ਲੋਕਾਂ ਬਾਰੇ ਤੁਹਾਨੂੰ ਜਿਹੜੇ ਲੋਕ ਸਵਾਲ ਕਰਦੇ ਨੇ ਇੱਦਾਂ ਇੱਦਾਂ ਦੇ ਵੀ ਯਾਰ ਐਂ ਕਰਕੇ ਤੁਸੀਂ ਪਾਣੀ ਨਹੀਂ ਛੱਡਦੇ, ਤੇ ਵੱਡੀ ਪ੍ਰੋਬਲਮ ਕੀ ਆਉਂਦੀ ਇੱਥੇ?
ਬੜੇ ਊਂ ਤਾਂ ਇਹਨਾਂ ਨੂੰ ਹੋ ਗਏ ਪੰਦਰਾਂ ਸੋਲਾਂ ਸਾਲ ਹੋ ਗਏ, ਕਿਉਂ ਪੰਦਰਾਂ ਸੋਲਾਂ ਸਾਲ ਹੀ ਮੈਨੂੰ ਹੋ ਗਏ ਲੀਕ ਨੂੰ।
ਹਾਂਜੀ।
ਥੋੜ੍ਹੀ ਥੋੜ੍ਹੀ ਲੀਕ ਚੱਲ ਰਹੀ ਸੀ, ਹੁਣ ਵੱਧ ਗਈ।
ਹਾਂਜੀ।
ਕੁਛ ਰਾਹ ਦੀ ਸਫਾਈ ਹੋ ਰਹੀ ਹੈ, ਮਿੱਟੀ ਪੈ ਰਹੀ ਹੈ, ਰਾਹ ਚੌੜਾ ਹੋ ਰਿਹਾ ਹੈਗਾ, ਉਹਦਾ ਕਰਕੇ ਕੰਪਿਊਟਰ ਰਾਹ ਵੀ ਲੱਗ ਰਿਹਾ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਇਹ ਜੋੜ ਪਰਸੋਂ ਚੌਥੇ ਲਾਏ ਸੀ, ਉਹ ਹੈਗੇ ਸੀ ਪਲਾਸਟਿਕ ਵਾਲੇ, ਉਹ ਪ੍ਰੈਸ਼ਰ ਕਰਕੇ ਨਹੀਂ ਕੱਟੇ।
ਹਾਂਜੀ।
ਅੱਜ ਦੁਬਾਰਾ ਡੀ ਜੁਆਇੰਟ ਦੇਗੀ ਲਿਆਂਦੇ ਨੇ, ਉਹ ਲਾਵਾਂਗੇ।
ਹਾਂਜੀ।
ਰਹੀ ਗੱਲ ਸਪਲਾਈ ਦੀ, ਹੁਣ ਟੋਏ ਪਟਾ ਲਏ, ਜੇ ਸਪਲਾਈ ਇੱਧਰੋਂ ਜਾਊ ਫੇਰ ਹੀ ਪਿੰਡ 'ਚ ਹੋਊਗੀ।
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਹੁਣ ਇੱਥੇ ਜੋੜ ਲਾਉਂਦੇ ਸੀ ਅਸੀਂ, ਪਰਸੋਂ ਚੌਥੇ ਦੀ ਗੱਲ ਹੈ। ਹੁਣ ਉੱਧਰ ਵਿਹੜੇ ਵਾਲੇ ਕਹਿ ਦਿੰਦੇ ਆ ਕਿ ਜਿੱਦਣ ਸਾਡੀ ਵਾਰੀ ਹੁੰਦੀ ਹੈ ਕਿ ਉੱਦਾਂ ਕਿ ਕੋਈ ਖਰਾਬ ਹੁੰਦਾ। ਕੋਈ ਖਰਾਬ ਆਪਾਂ ਜਾਣ ਬੁੱਝ ਕੇ ਨਹੀਂ ਕਰਦੇ।
ਹੂੰ
ਜੇ ਹੁਣ ਆਪਣੇ ਕੋਈ ਚੀਜ਼ ਘਰੇ ਖਰਾਬ ਹੁੰਦੀ ਹੈ, ਹੈਂ ਉਹ ਚਲਦੀ ਚਲਦੀ ਖਰਾਬ ਹੋ ਜਾਂਦੀ, ਉਹ ਕਿਹੜਾ ਆਪਾਂ ਜਾਣ ਬੁੱਝ ਕੇ ਕਰ ਦਿੰਦੇ।
ਸਹੀ ਗੱਲ, ਸਹੀ ਗੱਲ ਆ। ਹਾਂਜੀ ਹਾਂਜੀ
ਮਿੰਟ 'ਚ ਆਪਾਂ ਕਹਿ ਦਿੰਦੇ ਹਾਂ ਯਾਰ ਹੁਣ ਤਾਂ ਮੈਨੂੰ ਟੱਕਰਿਆ ਸੀ ਬੰਦੇ ਨੂੰ ਹਾਰਟ ਅਟੈਕ ਹੋ ਗਿਆ, ਹੈਂ ਉਹ ਕੋਈ ਜਾਣ ਬੁੱਝ ਕੇ ਹੁੰਦਾ ਹੁੰਦਾ?
ਹਾਂਜੀ। ਹਾਂਜੀ।
ਇਹ ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿਹੜੇ ਵੇਲੇ ਕਿੱਥੋਂ ਖਰਾਬ ਹੋ ਗਿਆ।
ਕੋਈ ਜਾਣ ਬੁੱਝ ਕੇ ਨਹੀਂ ਕਰਦਾ। ਸਹੀ ਗੱਲ ਆ।
ਨਾਲੇ ਹੋਰ ਆ ਨਾ ਜੀ ਇਹ ਗੱਲ,
ਹੈਂ ਹਾਂ ਹਾਂ।
ਹਾਂਜੀ।
ਇੱਥੇ ਹੁਣ ਸਾਡਾ ਤਾਂ ਉਰੇ ਬਾਣ ਆ ਗਿਆ, ਅਸੀਂ ਤਾਂ ਰੋਜ਼ ਦੇਖਦੇ ਹਾਂ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਸਿਰ ਉਰੇ ਰਹਿੰਦੇ ਹਾਂ ਅਸੀਂ, ਕੋਈ ਜਿਵੇਂ ਕੋਈ ਲੈਟਰਿੰਗ ਕਰਕੇ ਹੱਥ ਨਹੀਂ ਧੋਣ ਦਿੰਦੇ ਕਿਸੇ ਨੂੰ, ਲਵੇ ਰਹਿੰਦੇ ਹਾਂ ਬਾਰਾਂ ਘੰਟੇ।
ਹਾਂਜੀ। ਹਾਂਜੀ। ਹਾਂਜੀ।
ਤੇ ਨਹੀਂ ਇਹ ਜੇ ਉਰੇ ਆ ਕੇ ਦੇਖਣ ਮੰਨ ਲਓ ਕੋਈ ਵੀ ਬੰਦਾ ਆਪਣੇ ਪਿੰਡ ਦਾ ਵੀ ਜਾਣ ਕੇ ਬੁੱਝ ਕੇ ਵੀ ਇੱਥੋਂ ਜਦੋਂ ਗੰਦਾ ਪਾਣੀ ਕਿਹੜਾ ਨਿਕਲਦਾ ਉਹੀ ਦੁਬਾਰੇ ਵਾਪਸ ਪਾਈਪਾਂ 'ਚ ਜਾਂਦਾ।
ਹਾਂਜੀ। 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 ਹਾਂਜੀ।
ਕੁੱਤੇ ਵੀ ਨਹਾਉਂਦੇ ਨੇ, ਡੱਕਦੇ ਵੀ ਨੇ ਪਾਣੀ, ਜਾਨਵਰ, ਸੱਪ ਸਲੂਤੀਆਂ।
ਸਹੀ ਗੱਲ ਹੈ। ਹਾਂਜੀ। ਹਾਂਜੀ।
ਹੁਣ ਇਹ ਅੱਜ ਜੇ ਰਾਹ ਸੰਵਰਿਆ ਤਾਂ ਹੀ ਸਰਬੇ ਨੂੰ ਬਾਈ ਨੂੰ ਕਹਿ ਕੇ ਇਹਨੂੰ, ਮੇਰਾ ਸਾਧੂ ਲੱਗਦਾ ਇਹ, ਤੇ ਇਹਨੂੰ ਕਿਹਾ ਵੀ ਯਾਰ ਆਹ ਤਾਂ ਕਰਾ, ਜਦੋਂ ਇੰਨਾ ਸੋਹਣਾ ਰਾਹ ਬਣ ਗਿਆ ਵੀ ਇਹ ਤਾਂ ਲੱਗ ਇੱਕ ਦਿਨ ਨਾਲ ਕੀ ਹੋ ਜਾਊਗਾ।
ਹਾਂਜੀ। ਹਾਂਜੀ। ਹਾਂਜੀ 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 ਹਾਂਜੀ
ਜੇ ਜੇ ਮੰਨ ਲਓ ਨਹੀਂ ਪਾਣੀ ਕਈ ਦਿਨ ਆਪਣੇ ਊਂ ਵੀ ਨਹੀਂ ਆਉਂਦਾ, ਕੱਸੀ ਚੋਂ ਮਰ ਜੇ ਪਾਣੀ, ਫਿਰ ਵੀ ਆਪਾਂ ਸਾਰ ਹੀ ਲੈਂਦੇ ਹਾਂ।
ਹਾਂਜੀ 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 ਹਾਂਜੀ। ਇਹ ਤੁਹਾਨੂੰ ਜਿਹੜੀ ਸਾਰਿਆਂ ਨਾਲੋਂ ਵੱਡੀ ਜਿਹੜੀ ਪ੍ਰੋਬਲਮ ਆ ਰਹੀ ਸੀ, ਇਹੀ ਟੋਇਆਂ ਦੀ ਆ ਰਹੀ ਸੀ। ਅੱਜ ਉਹ ਕਿਹਦੀ ਹੈਲਪ ਦੇ ਨਾਲ ਜਿਹੜੇ ਇਹ ਟੋਏ ਨੇ ਸਹੀ ਹੋ ਰਹੇ ਨੇ?
ਇਹ ਤਾਂ ਜੀ ਸਰਬਜੀਤ ਨੂੰ ਕਿਹਾ ਅਸੀਂ ਬਾਈ ਨੂੰ, ਬਾਕੀ ਸਿਰੇ ਉਹਦੇ ਵੀ ਜੋੜ ਲਾਉਣ ਆਏ ਸੀ ਮੁੰਡੇ, ਉਹ ਲੀਕ ਹੋ ਗਏ, ਤੁਹਾਨੂੰ ਦੱਸਿਆ ਹੀ ਹੈ।
ਹਾਂਜੀ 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 ਹਾਂਜੀ।
ਤੇ ਇਹਨੂੰ ਕਿਹਾ ਵਿਚਾਰੇ ਨੂੰ, ਤੇ ਬਾਕੀ ਸਿਰੇ ਤੁਸੀਂ ਮੈਂਬਰ ਸਾਹਿਬ ਮੌਜੂਦਾ।
ਤੁਸੀਂ ਇੱਕ ਅਸੀਂ ਦੱਸ ਹੀ ਦਿੰਦੇ ਹਾਂ, ਜਿਹੜਾ ਇਹ ਰਾਹ ਗਾ ਵੀਰ, ਸਾਰੇ ਖੇਤਾਂ ਵਾਲੇ ਇੱਧਰ ਨੂੰ ਜਿਹੜੇ ਆਉਂਦੇ ਨੇ ਰਾਹ ਵਾਲੇ, ਉਹ ਰਲ ਮਿਲ ਕੇ ਜਿਹੜਾ ਰਾਹ ਨੂੰ ਕਲੀਅਰ ਕਰ ਰਹੇ ਨੇ। ਇਹਨਾਂ ਨੂੰ ਕਰੀਬ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਲਗਭਗ ਹੋ ਚੁੱਕੇ ਨੇ ਜਿਹੜਾ ਇਸ ਰਾਹ ਦੀ ਸਫਾਈ ਕਰਨ ਲੱਗੇ ਨੇ। ਅੱਜ ਜਿਹੜਾ ਮਾਂਗਰ ਤੁਹਾਨੂੰ ਪਤੀ ਅਸੀਂ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ, ਜਿਹੜਾ ਮਾਂਗਰ ਕੰਪਿਊਟਰ ਕਰਾ ਇਸ ਰਾਹ ਦੇ ਉੱਪਰ ਲਾਉਣ ਲਾਉਣ ਲੱਗ ਰਹੇ ਨੇ। ਆਹ ਤੁਸੀਂ ਰਾਹ ਦੇ ਇੱਧਰੋਂ ਹਾਲਾਤ ਦੇਖ ਸਕਦੇ ਹੋ ਸਾਰੇ ਵੀ ਕਿੱਦਾਂ ਦੇ ਬਣੇ ਪਏ ਨੇ। ਤੇ ਇਹ ਰਾਹ ਨੂੰ ਕਲੀਅਰ ਕਰਨ ਦੇ ਮਾਰਿਆਂ ਨੇ ਇਹਨਾਂ ਨੇ ਮਿੱਟੀ ਪਾ ਕੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਪਤਾ ਹੀ ਆ ਵੀ ਫਸਲਾਂ ਨੇ ਜਿਹੜੀਆਂ ਉਹ ਵੱਢਣੀਆਂ ਨੇ, ਤੇ ਟਰੈਕਟਰਾਂ ਨੂੰ ਤੇ ਆਮ ਲੋਕਾਂ ਨੂੰ ਲੰਘਣਾ ਬੜੀ ਵੱਡੀ ਮੁਸ਼ਕਲ ਸੀਗੀ। ਤੇ ਅਗਰ ਉਸ ਦੇ ਬਹਾਨੇ ਨਾਲ ਜਿਹੜੇ ਆਪਣੇ ਇਹ ਟੋਏ ਲੱਗੇ ਹੋਏ ਸੀਗੇ ਵੀ ਰਾਹ ਵਾਲੇ ਸਾਰੇ ਕਹਿੰਦੇ ਵੀ ਇਹਨਾਂ ਦਾ ਖਾਸ ਤੁਸੀਂ ਪ੍ਰਬੰਧ ਕਰੋ ਜੀ, ਤੇ ਇਹਨਾਂ ਨੇ ਟੋਏ ਲਵਾਏ ਮਸ਼ੀਨਾਂ ਦੇ ਨਾਲ, ਮਸ਼ੀਨ ਦੇ ਨਾਲ ਟੋਏ ਲਵਾ ਕੇ ਕਲੀਅਰ ਪਹਿਲਾਂ ਕੋਸ਼ਿਸ਼ ਕੀਤੀ ਜੋੜ ਲਾਉਣ ਦੀ, ਉਹ ਪਲਾਸਟਿਕ ਦੇ ਸੀ, ਪ੍ਰੈਸ਼ਰ ਜ਼ਿਆਦਾ ਸੀਗਾ ਤੇ ਉਹ ਖਰਾਬ ਹੋ ਗਏ ਸੀਗੇ। ਤੇ ਉਸ ਤੋਂ ਬਾਅਦ ਵੀਰਾਂ ਨੇ ਮੈਨੂੰ ਅੱਜ ਫੋਨ ਕਰਿਆ, ਸਾਡੇ ਸਰਵੇ ਵੀਰ ਨੇ, ਤੇ ਕਹਿੰਦਾ ਵੀ ਆਪਣੇ ਦੇਗੀ ਆਪਾਂ ਨੇ ਆਹ ਬਦਲਣੇ ਨੇ ਡੀਜਵੈਂਡ। ਤੇ ਮੈਂ ਇਹਨਾਂ ਨੂੰ ਕਿਹਾ ਵੀ ਜਦੋਂ ਵੀ ਤੁਸੀਂ ਡੀ ਡੀਜਵੈਂਡ ਲਿਆਏ ਸਾਨੂੰ ਕਾਲ ਕਰ ਦਿਓ। ਤੇ ਕਿਉਂਕਿ ਤੁਸੀਂ ਦੇਖ ਸਕਦੇ ਹੋ ਟੋਏ ਵੀ ਜਿਹੜੇ ਪਾਣੀ ਦੇ ਨਾਲ ਜਿਹੜੇ ਨੱਕੋ ਨੱਕ ਭਰੇ ਹੋਏ ਨੇ, ਅਸੀਂ ਉੱਧਰ ਵੀ ਜਿਹੜਾ ਕੱਢ ਕੇ ਆਏ ਹਾਂ ਟੋਆ, ਅੱਗੇ ਜੋੜ ਲਾ ਕੇ ਆਏ ਹਾਂ। ਤੁਸੀਂ ਹਾਲਾਤ ਦੇਖ ਸਕਦੇ ਹੋ, ਅਸੀਂ ਵੀਡੀਓ ਪਾਵਾਂਗੇ ਟੋਏ ਦੇ ਵਿੱਚੋਂ ਜਿਵੇਂ ਅਸੀਂ ਕੰਮ ਕਰਾਂਗੇ। ਤੇ ਕੋਈ ਸਾਨੂੰ ਇੱਦਾਂ ਦਾ ਹੈ ਨਹੀਂਗਾ ਕੋਈ ਵੀ ਕਿਤੇ ਕੰਮ ਕਰਨਾਗਾ, ਪਰ ਪਿੰਡ ਦੇ ਲਈ ਅਸੀਂ ਕਿਤੇ ਵੀ ਖੜ੍ਹ ਜਾਈਏ, ਕਿਉਂਕਿ ਇੱਦਾਂ ਦੇ ਮਹਿਕਮੇ ਵੀ ਹੁੰਦੇ ਨੇ, ਤੁਹਾਨੂੰ ਪਤਾ ਆ ਵੀ ਉਹਨਾਂ ਮਹਿਕਮਿਆਂ ਰਾਹੀਂ ਕੰਮ ਹੋਣਾ ਹੁੰਦਾ, ਜਿਹੜਾ ਕਈ ਵਾਰ ਉਹਨਾਂ ਤੋਂ ਨਹੀਂ ਹੁੰਦਾ, ਤੇ ਸਾਨੂੰ ਰਲ ਮਿਲ ਕੇ ਕਰਨਾ ਚਾਹੀਦਾ ਗਾ।
ਠੀਕ ਹੈ ਜੀ,
ਪ੍ਰੋਬਲਮ ਸਾਰਿਆਂ ਨੂੰ ਵੱਡੀ ਆ, ਆਪਣੇ ਪਿੰਡ ਨੂੰ ਗਰੀਬ ਤੋਂ ਲੈ ਕੇ ਅਮੀਰ ਤੱਕ ਜਿਹੜਾ ਇਸੇ ਵਾਟਰ ਵਰਕਸ ਦਾ ਜਿਹੜਾ ਪਾਣੀ ਘਰ ਤੱਕ ਪਹੁੰਚਣਾ ਹੁੰਦਾ ਗਾ, ਤੇ ਸਾਰਿਆਂ ਦਾ ਫਰਜ਼ ਬਣਦਾ ਗਰੀਬ ਅਮੀਰ ਦਾ ਵੀ ਇਹਨਾਂ ਚੀਜ਼ਾਂ ਦੇ ਵਿੱਚ ਆਪਾਂ ਧਿਆਨ। ਇਹ ਟੋਆ ਗਾ, ਤੁਸੀਂ ਇਹ ਟੋਆ ਪਿਆ ਗਾ, ਲੋਕ ਇੱਧਰ ਕੋਈ ਜੰਗਲ ਪਾਣੀ ਜਾਂਦਾ ਗਾ ਤਾਂ ਵੀ ਇੱਦਾਂ ਦਾ ਇਹ ਨਿਗਰਾਨੀ ਰੱਖਦੇ ਆ ਕੋਈ ਇਹਦੇ ਵਿੱਚੋਂ ਵੀ ਪਾਣੀ ਯੂਜ ਨਾ ਕਰੇ। ਤੇ ਜਿਵੇਂ ਹੁਣ ਕੁੱਤੇ ਬਿੱਲੇ ਨੇ ਇਹਦੇ ਵਿੱਚ ਨਹਾਉਂਦੇ ਆ, ਜਦੋਂ ਪ੍ਰੈਸ਼ਰ ਪੈਂਦਾ ਪਾਣੀ ਦਾ, ਦਾਬ ਨਾਲ ਮੱਲੋ ਮੱਲੀ ਇਹ ਟੋ ਜਿਹੜਾ ਇਹ ਟੋਏ ਦਾ ਪਾਣੀ ਇੱਥੇ ਨਿਕਲਦਾ, ਉਹ ਜਾ ਕੇ ਪਿੰਡ ਨੂੰ ਆਪਣੀਆਂ ਆਪਣੇ ਘਰਾਂ ਤੱਕ ਸਪਲਾਈਆਂ ਤੱਕ ਪਹੁੰਚਦਾ ਗਾ।
ਵਾਪਸ ਜਾਂਦਾ ਜੀ ਉਹ।
ਤੇ ਆਪਾਂ ਨੂੰ ਉਹੀ ਪਾਣੀ ਹੈ ਜਿਹੜਾ ਪੀਣਾ ਪੈਂਦਾ ਗਾ। ਕਿਸੇ ਦੇ ਘਰ ਤਾਂ ਆਪਣੇ ਆਰ ਓ ਲੱਗੇ ਨੇ, ਫਿਲਟਰ ਕਰਕੇ ਪੀ ਲੈਣਗੇ, ਜਿਹਦੇ ਘਰਾਂ ਦੇ ਵਿੱਚ ਨਹੀਂ ਲੱਗੇ ਗਰੀਬ ਜਨਤਾ ਦੇ ਜਾ ਕੇ ਦੇਖ ਲਓ ਵਿਚਾਰਿਆਂ ਦੇ ਤੇ ਵੀ ਕਿਸੇ ਦੇ ਵੀ ਜਿਹਦੇ ਆਰਓ ਨਹੀਂ ਲੱਗੇ, ਉਹਨਾਂ ਨੂੰ ਬੜੀ ਮੁਸ਼ਕਲ ਆ, ਪਾਣੀ ਨਾਲ ਜਿਹੜੀਆਂ ਇਹ ਬਿਮਾਰੀਆਂ ਪੈਦਾ ਹੁੰਦੀਆਂ ਨੇ। ਤੇ ਬਾਕੀ ਜਦੋਂ ਇੱਥੇ ਹਰ ਰੋਜ਼ ਟੋਇਆ ਲੀਕ ਹੋਣਾ, ਗਾਰਾ ਜਾਂਦਾ ਗਾ, ਵੱਡੇ ਵੱਡੇ ਰੋਡ ਜਾਂਦੇ ਨੇ, ਫਿਰ ਕਨੈਕਸ਼ਨ ਖਰਾਬ ਹੁੰਦੇ ਨੇ, ਮੈਂ ਵੀਡੀਓ ਵੀ ਪਾਉਣਾ ਗਾ, ਤੇ ਸਾਰਿਆਂ ਨੂੰ ਵੱਡੀ ਪ੍ਰੋਬਲਮ ਆ।
ਸਹੀ। ਉਹ ਇਹੀ ਇਹੀ ਕਾਰਨ ਹੈ ਜੀ ਉਹ।
ਉਹ ਮੇਨ ਕਾਰਨ ਇਹੀ ਆ ਸਾਰਿਆਂ ਨੂੰ ਪ- ਵੱਧ, ਨਹੀਂ ਤਾਂ ਮੋਟਰਾਂ ਖਰਾਬ ਹੁੰਦੀਆਂ, ਆਪਣੀ ਬਿਜਲੀ ਵੇਸਟਿੰਗ ਹੁੰਦੀ ਆ। ਤੇ ਗੌਰ ਦੇ ਨਾਲ ਇਹ ਵੀਡੀਓ ਸੁਣਿਓ ਤੁਸੀਂ ਧਿਆਨ ਨਾਲ, ਇਹ ਗੱਲ ਸੱਚੀ ਹੈਗੀ। ਤੇ ਕਿਉਂਕਿ ਕਾਰਨ ਅਸੀਂ ਸਾਡੇ ਵੀਰ ਦਾ ਸਰਬਜੀਤ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਵੇਂ ਇਹਨਾਂ ਨੂੰ ਦਸ ਬਾਰਾਂ ਸਾਲ ਹੋ ਗਏ, ਚਲੋ ਜਿੰਨੇ ਵੀ ਹੋ ਗਏ, ਮੈਨੂੰ ਇੰਨਾ ਫਿਲਹਾਲ ਪਤਾ ਨਹੀਂ ਵੀ ਪੱਕਾ।
ਸੋਲਾਂ।
ਸੋਲਾਂ ਸਾਲ ਜੀ, ਸੋਲਾਂ ਸਾਲ ਹੋ ਗਏ ਜਿਹੜੇ ਲੰਬੇ ਸਮੇਂ ਤੋਂ ਇਹ ਡਿਊਟੀ ਨਿਭਾ ਰਹੇ ਨੇ ਤੇ ਇਕੱਲਾ ਜਣਾ ਰਹਿ ਰਿਹਾ। ਹੁਣ ਇਹ ਸਪਲਾਈ ਛੱਡੇ ਜਾਂ ਇਹ ਟੋਇਆਂ ਨੂੰ ਲੋਟ ਕਰਾ, ਜੇ ਆਪਾਂ ਦੇਖੀਏ ਡਿਊਟੀ ਟੂ ਡਿਊਟੀ ਕਰ ਸਕਦਾਗਾ ਇਹ ਆਪਣਾ ਉਹ ਡਿਊਟੀ ਨੂੰ ਪਰਵਾਹ ਕਰਦਾ ਹੋਇਆ ਤੇ ਦਿਨ ਰਾਤ ਦੀ ਜਿਹੜੀ ਇਹ ਡਿਊਟੀ ਕਰਦੇ ਨੇ, ਦਿਨ ਰਾਤ ਦੀ ਕਰਦੇ ਆ, ਸਾਰੇ ਪਿੰਡ ਨੂੰ ਪਤਾ ਗਾ।
ਇਹ ਇਹ ਤਾਂ ਬਾਹਲੀ ਉਦੋਂ ਵੱਧ ਕਰਦਾ ਜੀ, ਡਿਊਟੀ ਤੋਂ ਦਿਨ ਰਾਤ ਕਰਦਾ।
ਤੁਸੀਂ ਇਹਨਾਂ ਨੂੰ ਕੋਈ ਮੰਦਾ ਭਲਾ ਨਾ ਕਿਹਾ ਕਰੋ, ਨਾ ਬੋਲਿਆ ਕਰੋ, ਕਿਉਂਕਿ ਉਧਰ ਤਾਂ ਇਹਨਾਂ ਦਾ ਅ, ਪਾਣੀ ਛੱਡਣ ਦਾ ਸਮਾਂ ਹੁੰਦਾ, ਉਧਰੋਂ ਆਪਣੇ ਵਰਗੇ ਫੋਨ ਲਾ ਲਾ ਕੇ ਇਹਨਾਂ ਨੂੰ ਤਪਾਈ ਜਾਂਦੇ, ਡਿਸਟਰਬ ਕਰੀ ਜਾਂਦੇ ਨੇ। ਮੇਰੇ ਵਰਗੇ ਦੇ ਘਰ ਦੇ ਵਿੱਚ ਕੋਈ ਮੋਟਰ ਦੇ ਵਿੱਚ ਲੱਗਿਆ ਹੁੰਦਾ ਰੋਡ ਤੇ ਉਹ ਮੋਟਰ ਚੱਕਦੀ ਨਹੀਂ ਪਾਣੀ ਤੇ ਬਿਜਲੀ ਆਪਾਂ ਸਰਬੇ ਨੂੰ ਮਾਰਦੇ ਆ, ਕਿਉਂਕਿ ਇਹ ਪਾਣੀ ਛੱਡੇ ਜਾਂ ਆਪਣੀਆਂ ਪ੍ਰੋਬਲਮਾਂ ਨੂੰ ਹੱਲ ਕਰੇ। ਜੇ ਤੁਸੀਂ ਰਲ ਮਿਲ ਕੇ ਆ ਜਿਹੜੇ ਟੋਏ ਨੇ ਅ, ਜਾਂ ਜਿੱਦਾਂ ਦੀਆਂ ਲੀਕੇਜ ਨੇ, ਉਹਨਾਂ ਦੇ ਨਾਲ ਰਲ ਕੇ ਤੁਸੀਂ ਕੰਮ ਕਰਾਇਆ ਕਰੋ ਸਹੀ ਢੰਗ ਦੇ ਨਾਲ, ਤਾਂ ਪ੍ਰੋਪਰ ਹੋ ਸਕਦਾ ਗਾ। ਜਿਵੇਂ ਅਸੀਂ ਆ, ਅਸੀਂ ਤੁਹਾਨੂੰ ਆਪਦੀ ਹਕੀਕਤ ਦੱਸਦੇ ਆ। ਜਦੋਂ ਅਸੀਂ ਕੰਮ ਕਰਦੇ ਆ ਨਾ, ਜੋੜ ਲਾਉਣੇ ਆ, ਪਹਿਲਾਂ ਅ, ਸਰਬਜੀਤ ਨੂੰ ਪਤਾ ਹੈਗਾ ਵੀ ਅਸੀਂ ਕਿੱਦਾਂ ਦੇ ਅ, ਕੰਮ ਕਰਕੇ ਦਿੰਨੇ ਆ ਇਹਨਾਂ ਨੂੰ। ਹਾਂਜੀ।
ਵਿੱਚ ਤਾਂ ਆਖਣਗੇ ਐਂ ਕਿਵੇਂ ਹੋ ਗਈ, ਪਾਈਪ ਐਂ ਕਿਵੇਂ ਲੀਕ ਹੋ ਗਈ, ਐਂ ਹੋ ਗਿਆ, ਬਾਹਲੇ ਸਵਾਲ ਪੁੱਛਦੇ ਆ।
ਹਾਂਜੀ। ਹਾਂਜੀ।
ਫਿਰ ਅਸੀਂ ਜੋ ਰੇਡੀਓ 'ਚ ਹੀ ਬੁਲਾਤਾ, ਰੇਡੀਓ 'ਚ ਅਨਾਊਂਸਮੈਂਟ ਮੈਂ ਹੀ ਕਹਿ ਕੇ ਬੁਲਵਾਉਣਾ ਵੀ ਭਾਈ ਆਹ ਪ੍ਰੋਬਲਮ ਹੈ।
ਹਾਂਜੀ। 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 ਹਾਂਜੀ ਹਾਂ।
ਲੋਕ ਫੋਨ ਨਹੀਂ ਲਾਉਣੋਂ ਹਟਦੇ।
ਸਹੀ ਗੱਲ ਹੈ ਜੀ।
ਫਿਰ ਹੁਣ ਗਾਹਾਂ ਹੱਥ ਲਿਬੜੇ ਹੁੰਦੇ ਆ, ਟੋਏ 'ਚ ਵੜੇ ਹੁੰਦੇ ਆਪਾਂ, ਕਿਹਦਾ ਕਿਹਦਾ ਫੋਨ ਚੱਕਾਂਗੇ?
ਹਾਂ ਜੀ।
ਜੇ ਕਿਸੇ ਨੂੰ ਕਹਿਣੇ ਆ, ਫਿਰ ਅਗਲਾ ਕਹਿੰਦਾ ਤੂੰ ਕਿ ਐਂ ਬੋਲਦਾ ਗਾ, ਦੱਸ ਹੈਂ।
ਸਹੀ ਗੱਲ ਆ। ਠੀਕ ਹੈ ਜੀ।
ਨਹੀਂ ਇਹਦੀ ਤਾਂ ਇਹਦੀ ਤਾਂ ਐਂ ਹੈ ਜੀ, ਇਹਦੀ
ਉਹ ਅਨਾਊਂਸਮੈਂਟ ਵੀ ਮੈਂ ਹੀ ਕਰਵਾਉਣਾ ਹੁੰਦਾ ਨਾ
ਸਹੀ ਗੱਲ ਆ।
ਇਹ- ਇਹਦੀ ਦੇਣ ਬਹੁਤ ਵੱਡੀ ਹੈ ਪਾਣੀ ਦੀ।
ਹਾਂਜੀ ਹਾਂਜੀ।
ਆਪਣੇ ਪ੍ਰੋਬਲਮ ਦੇਖ ਪਹਿਲਾਂ ਤੋਂ ਹੀ ਆ, ਜਿੱਦਾਂ ਦੇ ਆਪਾਂ ਹੈਗੇ ਆ, ਪੈਦਾ ਹੋਏ ਆ ਚਾਲੀ ਸਾਲ ਪੰਜਾਹ ਸਾਲ ਦੇ, ਪਾਣੀ ਦੀ ਤਾਂ ਆਪਣੇ ਬਾਣ ਹੈ, ਇਹੀ ਰਾਹ ਪੈਂਦਾ।
ਸਹੀ ਗੱਲ ਹੈ। ਸਹੀ ਗੱਲ ਹੈ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਰਾਤ ਨੂੰ ਵੀ ਕਈ ਵਾਰੀ ਪਾਣੀ ਇੱਥੋਂ ਜਾਂ ਬੰਦ ਕਰਾਉਣ ਆਉਂਦਾ ਜਾਂ ਛੱਡਣ ਆਉਂਦਾ।
ਹਾਂਜੀ ਹਾਂ।
ਹੋਰ ਬੰਦਾ ਹੁੰਦਾ ਕੋਈ, ਇਕੱਲੀ ਡਿਊਟੀ ਤੇ ਨਿਰਭਰ ਹੁੰਦਾ, ਬਗਾਨੇ ਪਿੰਡ ਦਾ ਹੋਰ ਮੁਲਾਜ਼ਮ ਹੁੰਦਾ ਕੋਈ, ਉਹ ਲਈ ਸਿਰਫ ਆਪਣੀ ਡਿਊਟੀ ਕਰਨੀ ਸੀ, ਇਹ ਫਰਜ਼ ਨਿਭਾਉਂਦਾ।
ਸਹੀ ਗੱਲ ਹੈ ਜੀ। ਸਹੀ ਗੱਲ ਹੈ ਜੀ। ਹਾਂ, ਉਹਨੇ ਡਿਊਟੀ ਕਰਨੀ ਸੀ। ਹਾਂ, ਇਹਨਾਂ ਨੇ ਫਰਜ਼ ਨਿਭਾ ਰਹੇ ਨੇ, ਇੱਕ ਸੇਵਾ ਇਹਨਾਂ ਦੀ ਬਹੁਤ ਵੱਡੀ,
ਇਸੇ।
ਇਹ ਬਹੁਤ ਵੱਡੀ ਸੇਵਾ ਹੈ।
ਕਿਉਂਕਿ ਚੱਲ ਆਪਾਂ ਨਹੀਂ ਗੌਰ ਕਰਦੇ, ਲੋਕ ਨਹੀਂ ਇਹਨਾਂ ਦੀ ਪਰਵਾਹ ਕਰ ਕਰ ਰਿਹਾ, ਆਪਾਂ ਨਹੀਂ ਲੋਕ ਧਿਆਨ ਚ ਲਿਆਉਂਦੇ, ਕਿਉਂਕਿ ਉੱਪਰੋਂ ਪ੍ਰਮਾਤਮਾ ਤਾਂ ਦੇਖਦਾ ਨਾ ਵੀ ਇਹ ਬੰਦਾ ਜਿਹੜਾ ਦਿਨ ਰਾਤ ਆ ਖਪਦਾ ਗਾ, ਕਿਹੜੇ ਲੋਟ ਇਹ ਆਪਣੇ ਪਿੰਡਾਂ ਨੂੰ।
ਸਹੀ ਗੱਲ ਹੈ ਜੀ।
ਦੇਖ ਲਓ ਕਿੰਨੇ ਬੱਚੇ ਨੇ, ਸਕੂਲਾਂ ਤੱਕ, ਦੋਨੇ ਸਕੂਲਾਂ ਤੱਕ ਪਾਣੀ ਜਾਂਦਾ। ਤੁਸੀਂ ਐਂ ਦੇਖ ਲਓ, ਹਰ ਇੱਕ ਘਰ ਦਾ ਬੱਚਾ ਜਿਹੜਾ ਜਿਨ੍ਹਾਂ ਦੇ ਵੀ ਸਰਕਾਰ, ਕਿਉਂਕਿ ਬਾਹਰੋਂ ਵੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਆਉਂਦੇ ਨੇ।
ਸਾਰੇ ਪਿੰਡ ਚੋਂ ਇੱਕ ਢਾਣੀ 'ਚ ਪਾਣੀ ਨਹੀਂ ਜਾਂਦਾ, ਨਹੀਂ ਸਾਰੇ ਜਿੰਨੇ ਪਿੰਡ ਦੀਆਂ ਢਾਣੀਆਂ ਸਾਰੀਆਂ 'ਚ ਪਾਣੀ ਜਾਂਦਾ, ਇਕੱਲੇ ਚੂਹੇ ਮਾਣੇ ਕਿ ਨਹੀਂ ਜਾਂਦਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹੂੰ।
ਤੇ
ਉਧਰ ਫਿਰ
ਗੱਲ ਦੱਸੀ ਜਾਂਦੀ ਸੀ, ਕਿਉਂਕਿ ਕਾਰਨ ਕੀ ਹੈ ਨਾ, ਅਸੀਂ ਦੇਖਿਆ ਕਿ ਕਾਫੀ ਬੰਦਿਆਂ ਨੇ ਬਾਹਰੋਂ ਵੀ ਜੋੜ ਲਾਉਣ ਆਉਂਦੇ ਨੇ ਮਿਸਤਰੀ। ਆਪਣੇ ਸਰਬਜੀਤ ਨੂੰ ਵੀ ਪਤਾ ਹੀ ਹੈਗਾ। ਹਾਂ ਹੈਗਾ, ਜੇ ਤਾਂ ਇਹ ਕੋਲੇ ਹੋਊ ਤਾਂ ਜ਼ਿੰਮੇਵਾਰੀ ਨਾਲ ਕੰਮ ਕਰਾ ਲੂਗਾ, ਨਹੀਂ ਇਹਨਾਂ ਨੇ ਕੁਝ ਨਹੀਂ ਦੇਖਣਾ, ਸਿਰਫ ਕੀ ਦੇਖਣਾ, ਬਸ ਵੀ ਉਹਨੇ ਦੇਖਣਾ ਵੀ ਜੋੜ ਲਾਉਣਾ ਤੇ ਅਸੀਂ ਜਾਣਾ ਤੇ ਆਪਣੀ ਆਪਦੀ ਲੇਬਰ ਲੈ ਕੇ ਚਲੇ ਜਾਣਾ।
ਉਹਨਾਂ ਦਾ ਮਤਲਬ।
ਕਿਉਂਕਿ ਲੇਬਰ ਵੀ ਅਸੀਂ ਜੇ ਲੈਣੀ ਹੈ, ਇਹਨੂੰ ਪਤਾ ਹੀ ਹੈ ਵੀ ਕਿੰਨੀ ਕੁ ਅਸੀਂ ਲੇਬਰ ਲੈਂਦੇ ਹਾਂ, ਪਰ ਇੱਕ ਅਸੀਂ ਪਿੰਡ ਦੇ ਪੱਖ ਨੂੰ ਸੋਚ ਕੇ ਤੇ ਅਸੀਂ ਲਿਮਟ ਦੇ ਵਿੱਚ ਜਿਹੜੀ ਲੇਬਰ ਲੈਂਦੇ ਆਂਗੇ। ਤੇ ਕਾਰਨ ਕੀ ਹੈ, ਸਾਡਾ ਮੇਨ ਮਕਸਦ ਇਹੀ ਹੁੰਦਾ ਵੀ ਸਾਡੇ ਤੇ ਘਰ ਘਰ ਤੱਕ।
ਹੈਲੋ,
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ।
ਕੋਟ ਵਾਲੇ ਰਾਹ 'ਚੋਂ
ਸਾਡੇ ਵੀ ਬੰਦੇ ਲਈ ਯਾਰ ਹਰ ਇੱਕ ਕੋਈ ਪੱਖ ਦਾ ਜਿਹੜਾ ਜਿਹੜਾ ਪਿੰਡ ਦਾ ਬੰਦਾ ਹੁੰਦਾ ਨਾ, ਉਹਦਾ ਸੌ ਤਰ੍ਹਾਂ ਦੇ ਉਹ 'ਤੇ ਸਵਾਲ ਕਰਦਾ ਗਾ।
ਕੋਈ ਨਾ, ਮੋਟਰ ਬੰਦ ਕਰ ਲਾ ਤੂੰ, ਖੁੱਲਾ ਰਹਿਣ ਦੇ ਫਿਰ ਕੱਢ ਲਾਂਗੇ ਮੁੰਡਾ ਬਸ
ਜਿਹੜਾ ਕੋਈ ਬਾਹਰਲਾ ਬੰਦਾ ਹੋਵੇ ਤਾਂ ਕੋਈ ਸਵਾਲ ਨਹੀਂ ਕਰਦਾ।
ਕਰ
ਇੱਕ ਖਾਸੀਅਤ ਆ, ਬਾਹਰਲਾ ਬੰਦਾ ਆਊਗਾ ਉਹਦੀ ਜ਼ਿਆਦਾ ਕਦਰ ਕਰਨਗੇ, ਜੇ ਕੇ ਵਿੱਚੋਂ ਆਪਦੇ ਘਰ ਨੂੰ ਪਿੱਛੇ ਸਿੱਟ ਕੇ ਤੇ ਆਪਦੇ ਦਾ ਉਹਦੇ ਸਾਡੇ ਲੋਕ ਵੈਰੀ ਬਣ ਜਾਂਦੇ ਨੇ। ਇਹ ਜਿਹਦੇ ਇਹ ਚੀਜ਼ਾਂ ਦੇ ਵਿੱਚ ਜਿਹੜੀਆਂ ਹੈਗੀਆਂ ਨੇ, ਖੜਿਆ ਕਰੋ, ਸਹੀ ਬੰਦੇ ਨਾਲ ਖੜਿਆ ਕਰੋ, ਪਰਖ ਕਰਨੀ ਸਿੱਖੋ ਤੇ ਕਿਹੜਾ ਬੰਦਾ ਆਪਣੇ ਕਿੱਥੇ ਕੰਮ ਆ ਜਾਣਾ। ਤੇ ਇਹ ਇਸੇ ਵੀਰ ਨਾਲ ਜਿਹੜੇ ਲੋਕ ਲੜਦੇ ਨੇ ਤੇ ਨਾਲੇ ਛੱਡਣਾ ਤਾਂ ਇਸੇ ਨੇ ਨਾ, ਇਹਨਾਂ ਨਹੀਂ ਆ ਨਾ, ਜੇ ਛੱਡਣਗੇ ਪਾਣੀ ਤਾਂ ਤੁਹਾਡੇ ਘਰਾਂ ਤੱਕ ਪਹੁੰਚੂਗਾ। ਸਾਡੇ ਗੁਰਪ੍ਰੀਤ ਸਿੰਘ ਪ੍ਰਧਾਨ ਦਾ ਕਿਸਾਨ ਜਥੇਬੰਦੀ ਸਿੱਧੂ,
ਹਾਂ ਹਾਂ ਬੋਲ। ਸਿੱਧੂ ਆਈ ਜਾਂਦੇ,
ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਵੇਂ ਰਾਹ ਦੇ ਵਿੱਚ ਸਾਰੇ ਇਹ ਪ੍ਰੋਪਰ ਲੱਗੇ ਹੋਏ ਨੇ, ਇਹਨਾਂ ਦਾ ਵੀ ਸ਼ਾਬਾਸ਼ ਏ, ਬਹੁਤ ਬਹੁਤ ਧੰਨਵਾਦ ਜਿਹੜਾ ਖਿਆਲ ਰੱਖਦੇ ਆ।
ਉੱਥੇ ਤਾਂ ਖੜੇ ਆ ਗੁਰਪ੍ਰੀਤ ਕੋਲੇ।
ਵੱਡੀ ਮੇਨ ਗੱਲ ਇਹ ਜੰਗਲ ਪਾਣੀ ਜਾਂਦੇ ਆ, ਉਹਨਾਂ ਨੂੰ ਕੰਟਰੋਲ ਕਰਦੇ ਆ ਵੀ ਇਹ ਟੋਏ ਨੂੰ ਭਾਈ ਨਾ ਯੂਜ ਕਰੋ, ਇਸ ਪਾਣੀ ਨੂੰ ਨਾ ਯੂਜ ਕਰੋ। ਅਸੀਂ ਇਹਨਾਂ ਦਾ ਪਾਣੀ ਦੇ ਲਈ ਇਹ ਜਿਹੜਾ ਨਿਗਰਾਨੀ ਰੱਖਦੇ ਨੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨ ਰਹਿ ਗਿਆ ਹੋਵੇ ਤਾਂ ਸੌਰੀ, ਕਿਉਂਕਿ ਬੰਦੇ ਕਾਫੀ ਨੇ ਉਧਰ ਰਾਹ ਤੇ ਲੱਗੇ ਹੋਏ ਤੇ ਵੀਡੀਓ ਅਸੀਂ ਪਾਵਾਂਗੇ, ਉਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ।
ਇੱਕ
ਇੱਕ ਬੇਨਤੀ ਹੋਰ ਆਪਾਂ ਸੁਣਦੇ ਹਾਂ ਜੀ।
ਇਹ।
ਝਾਤ ਮਰਵਾ ਦੋ।
ਹਾਂਜੀ, ਇੱਧਰ ਆਪਣੇ ਉਹ ਸਾਹਮਣੇ ਤੁਸੀਂ ਦੇਖਦੇ ਹੋਵੋਗੇ ਜਿਹੜੇ ਤੋਂ ਪਾਣੀ ਆਉਂਦਾ ਗਾ।
ਉਹ ਡੇਲੋਂ ਨੇ ਜਿਹੜੇ ਤੋਂ ਪਾਣੀ ਆਉਂਦਾ।
ਇੱਕ ਪਹਿਲਾਂ ਤੁਹਾਨੂੰ ਇੱਧਰ ਤੇ ਇੱਕ ਤੁਹਾਨੂੰ ਅਸੀਂ ਇਹ ਗੱਲ ਪੁੱਛਦੇ ਹਾਂ, ਜਿਹੜੀ ਇਹ ਟੈਂਕੀ ਆ ਪਹਿਲਾਂ ਆ ਜਾਂ ਉੱਥੋਂ ਸਿੱਧੀ ਮੋਟਰ ਸਪਲਾਈ ਉਹ ਭੇਜਦੀ ਹੈ ਜੀ?
ਪਹਿਲਾਂ ਤਾਂ ਟੈਂਕੀ ਰਾਹੀਂ ਵੀ ਆਉਂਦਾ ਸੀ, ਹੁਣ ਸਮਰਸੀਬਲ ਆ ਲੱਗੀ ਲਾਈ ਹੋਈ ਆਪਣੀ ਪੰਚਾਇਤ ਨੇ, ਉਹ ਬਸ ਸਿੱਧਾ ਸਮਰਸੀ।
ਹਾਂਜੀ ਹਾਂਜੀ ਹਾਂਜੀ। ਜਿਹੜੇ ਸਵਾਲ ਸੀਗੇ ਲੋਕਾਂ ਦੇ, ਉਹ ਵੀ ਆਪਾਂ ਅੱਜ ਕੋਸ਼ਿਸ਼ ਕੀਤੀ ਆ ਵੀ ਕਲੀਅਰ ਕਰਨ ਦੀ। ਪਹਿਲਾਂ ਜਿਹੜਾ ਟੈਂਕੀ ਦੇ ਉੱਪਰ ਪਾਣੀ ਆ ਗਈ ਸੀ ਕਾਫੀ ਵੱਡੀ, ਤੇ ਉਸ ਤੋਂ ਬਾਅਦ ਫਿਰ ਜਿਹੜੀ ਆਪਣੇ ਪਿੰਡ ਦੇ ਨੇ ਰਲ ਕੇ ਜਿਹੜੀ ਉੱਥੇ ਪਿੰਡ ਨੇ ਪਿੰਡ ਦੇ ਸਹਿਯੋਗ ਦੇ ਨਾਲ ਮੋਟਰ ਲੱਗੀ ਆ, ਮੋਟਰ ਦਾ ਪਾਣੀ ਹੁਣ ਸਿੱਧਾ ਸਪਲਾਈ ਜਿਹੜੀ ਆਪਣੇ ਪਿੰਡ ਨੂੰ ਜਾਂਦੀ ਆ। ਤੇ ਇਸ ਸਮੇਂ ਦੇ ਵਿੱਚ ਵੀ ਆਪਾਂ ਨੂੰ ਪਾਣੀ ਦੀ ਬੜੀ ਜ਼ਰੂਰਤ ਆ। ਸਾਰਿਆਂ ਨੂੰ ਪਤਾ ਹੀ ਆ, ਨਵੀਆਂ ਜਿਵੇਂ ਵੀ ਪੈ ਰਹੀ ਆ ਜਾਂ ਕਿਤੇ ਪਾਈਪ ਪੈ ਗਈ, ਉਹਦਾ ਆਪਣਾ ਫਰਜ਼ ਬਣਦਾ ਆਪਾਂ ਨੂੰ ਸਾਂਭਣ ਦਾ। ਜੇ ਆਪਣੇ ਬਾਰ ਦੇ ਵਿੱਚ ਆ, ਜਿੰਨਾ ਅਗਰ ਹੋਰ ਨਹੀਂ ਕਰ ਸਕਦੇ, ਆਪਣੇ ਬਾਰ ਦੇ ਵਿੱਚ ਜਿੰਨਾ ਕੁ ਆਪਾਂ ਨੂੰ ਏਰੀਆ ਲੱਗਦਾ ਗਾ, ਆਪਾਂ ਉਨੀ ਕੁ ਚੀਜ਼ ਦੀ ਸੰਭਾਲ ਕਰਨ ਦਾ। ਪਾਈਪਾਂ ਖਾਲੀ ਪਈਆਂ ਨੇ, ਕਿਸੇ ਦੀ ਟਰਾਲੀ ਵਹਿ ਗਈ, ਕਿਸੇ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਗਈ, ਜਾਂ ਕੋਈ ਪਾਣੀ ਪੈ ਕੇ ਪਸ਼ੂ ਦੇ ਜਿਹੜੇ ਪੈਰ ਨੇ ਉਹਨਾਂ ਦੇ ਵਿੱਚ ਵਗ ਜਾਂਦੇ ਨੇ, ਧੱਸ ਜਾਂਦੇ ਨੇ। ਤੁਹਾਨੂੰ ਪਤਾ ਹੀ ਆ ਵੀ ਨਵੀਆਂ ਜਿਹੜੀਆਂ ਸਪਲਾਈਆਂ ਹੋ ਰਹੀਆਂ ਨੇ, ਜਿੰਨਾ ਚਿਰ ਕਨੈਕਸ਼ਨ ਕੋਈ ਸੰਭਾਵਨਾ ਸਹੀ ਹਜੇ ਓਨਾ ਚਿਰ ਬਣ ਨਹੀਂ ਸਕਦੀ। ਤੇ ਸਾਰੇ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਸਾਰੇ ਰਲ ਮਿਲ ਕੇ ਜਿਹੜੀਆਂ ਜ਼ਰੂਰ ਖਿਆਲ ਰੱਖਿਓ ਅਸੀਂ ਇਸ ਵੀਡੀਓ, ਕਿਉਂਕਿ ਆਪਾਂ ਨਹੀਂ ਉਹ ਯੂਜ਼ ਕਰਨਾ, ਤੇ ਜਦੋਂ ਉਹ ਸਪਲਾਈਆਂ ਜੁੜ ਜਾਣਗੀਆਂ ਤੇ ਪ੍ਰੋਪਰ ਦੇਖੋ ਉਹ ਪ੍ਰੋਸੈਸ ਆ ਜਿਹੜਾ ਉਹ
ਸਹੀ ਗੱਲ ਹੈ ਜੀ। ਉਹ ਆ ਥੋੜੀ ਜਿਹੀ ਮਿੱਟੀ ਉਹਦੇ ਚ ਪਾਉਣੀ ਪਊਗੀ ਥੱਲੇ ਪਾਈਪ ਦੇ ਹੌਲੀ ਹੌਲੀ।
ਕੁਛ ਨਹੀਂ ਹੁੰਦਾ ਜਦੋਂ ਕਿਰਾਏ ਆਇਆ ਸੀ ਜੱਟ ਨਹੀਂ ਛੱਡਦੇ।
ਆਹ ਚੈੱਕ ਕਰਕੇ ਫੇਰ ਹੱਟ ਦਿਓ।
ਕੁਛ ਨਹੀਂ ਹੁੰਦਾ, ਉਹ ਫਿਰ ਸਾਡਾ ਕਰਾ ਰਿਹਾ ਜੀ।
ਖੜ ਜਾ ਹੁਣ ਤੱਕ।
ਕਰ ਦੇ ਪੰਜ ਦਸ, ਅਸੀਂ ਵੀ ਕੰਮ ਕਰਨੇ ਆ ਕੋਈ।
ਜਗਦੇਵ ਫੌਜੀ ਟਾਲੀਆਂ
ਹਾਂ, ਪਤਾ ਨਹੀਂ ਪਾਣੀ।
ਕੱਢਤਾ ਸੀ, ਦੁਬਾਰਾ ਫੇਰ ਉਹਨਾਂ ਹੋ ਗਿਆ।
ਸਹੀ।
ਝੋਲ ਪੈਂਦੀ ਹੈ ਨਾ ਇੱਥੇ।
ਆ ਦੁਬਾਰੇ ਆ ਗਿਆ ਪਾਣੀ ਇੰਨਾ ਓਏ, ਇਹ ਬੜਾ ਫੁੱਲ ਪਤਾ ਉਹ।
ਹੋਰ ਝੋਲ ਆ ਉਰੇ, ਆ ਉਧਰੋਂ ਵੀ ਮੁੜਿਆ ਆਉਂਦਾ, ਇੱਧਰੋਂ ਵੀ ਆ ਜਾਂਦਾ।
ਹੁਣ ਫਿਰ
ਬਸ ਤਲਾਈ ਜਾਂਦਾ ਜੋੜ ਤਾਂ ਕੇਰਾਂ। ਆ ਤੇਰੇ ਟਾਇਰ ਜਿਹਾ ਤਾਂ ਐਂ ਕਰਦਾ।
ਇਹ ਤਾਂ ਬਰੇਂਬ ਚ ਪਾਲਾ।
ਲੈ ਉਹ ਹੋਊਗਾ ਇਹ ਡਾਕਟਰ।